ਸਾਡਾ ਨਾਮ ਹੈ ਸ਼ਾਨੂ ਧੱਕ ਸ਼ਾਨੂ ਧੱਕ ਮੋਟੇ ਤੁਹਾਡੇ ਵੱਡੇ ਬੱਚੇ ਹੋਰ ਪਿੱਛੇ ਹੋ ਜੋ ਪਿੱਛੇ ਆਓ ਜੀ ਸਾਡੀ ਜੋੜੀ ਫੋਟੋ ਲੈ ਲਓ ਲਓ ਜਨਕਾਰਾ ਓ ਜਨਕਾਰਾ ਅਮਰ ਕੋਲ ਅੱਜ ਜੋ ਨਮਾਇਦਾ ਜਮਾਤ ਆ ਸਾਰੇ ਜ਼ਿਲ੍ਹੇ ਦੀ ਜਿਨ੍ਹਾਂ ਨੇ 20 20 30 30 ਸਾਲ ਤੋਂ ਕਾਲੀ ਦਲ ਵਿੱਚ ਮਾਰਾਂ ਖਾਧੀਆਂ ਨੇ ਅੱਜ ਵੀ ਦੋ ਦੋ ਚਾਰ ਚਾਰ ਪੰਜ ਪੰਜ ਪਰਚੇ ਇਹਨਾਂ ਤੇ ਚੱਲ ਰਹੇ ਨੇ ਤਰੀਕਾ ਭੁਗਤ ਰਹੇ ਨੇ ਇਹ ਲੋਕ RAM ਨਾਲ ਬੈਠੇ ਹੋਏ ਨੇ ਅੱਜ ਤੱਕ ਕਾਲੀ ਦਲ ਨੇ ਇਹਨਾਂ ਨੂੰ ਆਵਾਜ਼ ਮਾਰ ਕੇ ਮੈਦਾਨ ਵਿੱਚ ਇਲੈਕਸ਼ਨ ਦੇ ਮਾਹੌਲ ਨੂੰ ਗਰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਮੈਨੂੰ ਪਿਛਲੇ 7 ਸਾਲ ਤੋਂ ਮੈਂ ਰਗੜਾ ਖਾ ਰਿਆ ਮਾਂ ਪਰ ਮੈਂ ਸਮਝਣਾ ਕਿ ਮੈਂ ਜਿੰਨਾ ਮਰਜੀ ਰਗੜਾ ਲੱਗ ਜੇ ਮੈਂ ਜੰਮਿਆ ਵੀ ਇਕਾਲੀਆਂ ਤੇ ਮਰਨਾ ਵੀ ਇਕਾਲੀ ਦਲ ਆ ਭਾਵੇਂ ਜਿੰਨੀਆਂ ਮਰਜੀ ਪਾਰਟੀਆਂ ਮੇਰੇ ਤੇ ਪ੍ਰੈਸ਼ਰ ਪਾ ਰੀਆਂ ਨੇ ਮੇਰਾ ਆਖਰੀ ਸਾਹ ਜਿਹੜਾ ਉਹ ਇਕਾਲੀ ਦਲ ਦੇ ਨਾਲ ਰਹੇਗਾ ਪਰ ਬਾਦਕਿਸਮਤੀ ਮੈਨੂੰ ਤੇ ਮੇਰੇ ਸਾਥੀਆਂ ਨੂੰ ਜੋ ਆ ਬੈਠੇ ਨੇ ਜਿਹੜੇ ਅੱਜ ਇੱਥੇ ਦੇ ਹੁਕਮਰਾਨ ਨੇ ਕਾਲੀ ਦਲ ਦੇ ਵਿੱਚ ਉਹ ਪਿਉਂਦੀ ਕਾਲੀ ਦੀਏ ਕਿਸੇ ਦੀ 4 ਸਾਲ ਦੀ ਉਮਰ ਵਿੱਚ ਕਾਲੀ ਦਲ ਬਣਿਆ ਕੋਈ 7 ਸਾਲ ਤੋਂ ਕਾਲੀ ਦਲ ਵਿੱਚ ਆਇਆ ਇਹਨਾਂ ਦਾ ਜਨਮ ਜਿਹੜਾ ਵਾ ਉਹ ਕਾਂਗਰਸ ਚ ਹੋਇਆ ਲੇਕਿਨ ਅੱਜ ਇਹ ਕਾਲੀ ਦਲ ਦੇ ਵੱਡੇ ਲੀਡਰ ਬੜੇ ਹੋਏ ਨੇ ਤੇ ਮੇਰੇ ਸਾਥੀਆਂ ਨੂੰ ਇਹ ਕਹਿੰਦੇ ਨੇ ਵੀ ਇਹਨਾਂ ਅਸੈਂਬਲੀ ਦੇ ਵਿੱਚ ਸਾਨੂੰ ਵੋਟਾਂ ਨਹੀਂ ਪਾਈਆਂ ਮੈਂ ਸਮਝਦਾ ਵਾਂ ਕਿ 9 ਹਲਕਿਆਂ ਦੇ ਵਿੱਚ ਵੱਧ ਤੋਂ ਵੱਧ 5-500 ਦੀ ਮੀਟਿੰਗ ਕਰਵਾਉਣ ਦੇ ਕਾਮਜਾਬ ਹੋਏ ਨੇ ਕੇਹ ਦੀ 300 ਬੰਦਾ ਹੋਇਆ ਕੇਹ ਦੇ 200 ਹੋਇਆ ਇੱਕ ਅੱਧੀ ਮੀਟਿੰਗ ਤੇ 1000 ਤੋਂ ਵੱਧ ਹੋਏ ਨੇ ਔਰ ਇਹ ਖੌਂਤੀ ਅਕਾਲੀ ਨੇ ਅਸੀਂ ਸਾਰੇ ਮਾਰਖਾਨ ਵਾਲੇ ਅਕਾਲੀ ਦਲ ਦੇ ਵਿੱਚ ਬੈਠੇ ਹੋਏ ਆ ਸਾਰੇ ਅਹੁਦੇਦਾਰ ਨੇ ਆ ਤਰਲੋਕ ਸਿੰਘ ਛੋਟਪੁਰ ਤਿੰਨ ਵਾਰ ਚੇਅਰਮੈਨ ਬਣਿਆ ਔਰ ਮੈਂ ਇਹ ਕਹਿਣਾ ਚਾਹੁੰਦਾ ਸਾਨੂੰ ਇਹਨਾਂ ਕੋ ਸਰਟੀਫਿਕੇਟ ਲੈਣ ਦੀ ਕੋਈ ਲੋੜ ਨਹੀਂ ਜਿੰਨੇ ਮੇਰੇ ਸਾਥੀ ਅੱਜ ਬੈਠੇ ਨੇ ਅਸੀਂ ਸਾਰਿਆਂ ਨੂੰ ਮੈਂ اپیل ਕਰਨਾ ਆਪਣੀ ਆਪਣੀ ਵੋਟ ਅਕਾਲੀ ਦਲ ਨੂੰ ਪਾਇਓ ਤੇ ਜੇ ਸਾਡੀ ਕਦਰ ਨਹੀਂ ਕਰਦੇ ਅਸੀਂ ਘੋੜੇ ਤੇ ਚੜ ਕੇ ਪ੍ਰਚਾਰ ਨਹੀਂ ਕਰਾਂਗੇ ਭਈ ਅਸੀਂ ਘੋੜੇ ਤੇ ਚੜ ਕੇ ਪ੍ਰਚਾਰ ਕਰਾਂਗੇ ਅਗਲਾ ਫੈਸਲਾ ਲੈਣ ਲਈ 22 ਤਰੀਕ ਨੂੰ ਅਸੀਂ ਰੈਲੀ ਕਰਾਂਗੇ ਕਲਾਨੌਰ ਦੇ ਵਿੱਚ ਉਹਦੇ ਵਿੱਚ ਐਲਾਨ ਕਰਾਂਗੇ ਕਿ ਕੀ ਅਸੀਂ ਅਗਲਾ ਫੈਸਲਾ ਕੀ ਲੈਣਾ ਅਸੀਂ ਕਾਲੀਦਾਲ ਵਾਲੇ ਸਾਨੂੰ ਪੁੱਛਦੇ ਨੇ ਕਿ ਨਹੀਂ ਪੁੱਛਦੇ ਤੇ ਫਿਰ ਮੇਰੇ ਸਾਥੀ ਫੈਸਲਾ ਕਰਨਗੇ ਕਿ ਅਸੀਂ ਇਹਨਾਂ ਦਾ ਰਹਿਣਾ ਕਿ ਨਹੀਂ ਰਹਿਣਾ ਕਿ ਨਹੀਂ ਪੁੱਛਦੇ ਫਿਰ ਅਗਲਾ ਫੈਸਲਾ ਅਗਲਾ ਫੈਸਲਾ ਬਾਈ ਨੂੰ ਲਾਂਗੇ ਠੀਕ ਹੈ ਠੀਕ ਹੈ ਅਗਲਾ ਫੈਸਲਾ ਬਾਈ ਨੂੰ ਲਾਂਗੇ ਬਾਈ ਤੱਕ ਸਰਗਰਮੀ ਹੋ ਜੂਗੀ ਨਾਲੇ ਅਸੀਂ ਆਪਣੀ ਪਾਵਰ ਦੱਸਾਂਗੇ ਵੀ ਸਾਡੇ ਪੱਲੇ ਕੀ ਹੈ ਜਿਹੜੇ ਲੋਕ ਇਹ ਕਹਿੰਦੇ ਨੇ ਹੌਲੇ ਜੇ ਢਿੱਲੇ ਜੇ ਮੂੰਹ ਨਾਲ ਜਿਹੜੇ ਕਾਲੀ ਹੈ ਹੀ ਨਹੀਂ ਕੋਈ 2 ਸਾਲ ਤੋਂ ਕਾਲੀ ਬਣਿਆ ਕੋਈ 3 ਸਾਲ ਤੋਂ ਕਾਲੀ ਬਣਿਆ ਕੋਈ 5 ਸਾਲ ਤੋਂ ਕਾਲੀ ਬਣਿਆ ਜਿਹੜੇ ਕਾਲੀ ਦਲ ਦੇ ਮਂਦਈ ਬੈਠੇ ਹੋਏ ਨੇ ਅੱਜ ਉਹ ਧੱਕ ਤੱਕ ਸਾਨੂੰ ਸੁੱਟਦੇ ਨੇ ਬਾਹਰ ਪਈ ਕਾਲੀ ਦਲ ਨੂੰ ਬਾਹਰ ਕੱਢ ਦੇਣਾ ਵਾ ਤੇ ਅਸੀਂ ਕਾਲੀ ਦਲ ਦੇ ਵੱਡੇ ਮਾਮੇ ਲੱਗਦੇ ਆ ਕਿਸ ਤਰ੍ਹਾਂ ਦਾ ਫੈਸਲਾ ਲਿਆ ਜਾਏਗਾ ਕੁਛ ਹੈ ਕਿ ਉਤਾਰਨਾ ਕਿਸ ਤਰ੍ਹਾਂ ਦਾ ਫੈਸਲਾ ਹੋਏ ਇਹ ਫੈਸਲਾ ਤੇ ਇੱਕ ਇਨਕਲਾਬ ਆਏਗਾ ਜੋ ਭਾਈ ਦੀ ਰੈਲੀ ਵਿੱਚ ਪਤਾ ਲੱਗੇਗਾ ਵੀ ਲੋਕ ਕਿੱਥੇ ਨੇ ਅੱਜ ਵੀ ਲੋਕ ਕਾਲੀ ਦਲ ਦੇ ਨਾਲ ਨੇ ਤੇ ਕਾਲੀ ਦਲ ਦੇ ਲੀਡਰਾਂ ਦੇ ਨਾਲ ਨੇ ਔਰ ਮੈਂ ਇਹ ਸਮਝ ਨਾ ਮਾਂ ਕਿ ਜਦੋਂ ਇਹ ਬੋਲਦੇ ਨੇ ਸਟੇਜਾਂ ਤੋਂ ਸਾਡਾ ਕੈਂਡੀਡੇਟ ਇਹਨਾਂ ਨੂੰ ਟੋਕਨ ਦੀ ਤੱਕ ਨਹੀਂ ਰੱਖਦਾ ਫੇ ਤੁਸੀਂ ਅਕਾਲੀਆਂ ਦੇ ਖਿਲਾਫ ਕਿਉਂ ਬੋਲਦੇ ਹੋ ਕੋਈ ਪਾਲਸੀ ਦਾ ਬੋਲਣ ਕੋਈ ਕਦੇ ਕਿਸੇ ਦੇ ਕਾਂਗਰਸ ਦੇ ਖਿਲਾਫ ਬੋਲਿਆ ਹੀ ਨਹੀਂਗਾ ਜਿੰਨੇ ਪੰਜ ਚਾਰ ਕੈਂਡੀਡੇਟ ਨੇ ਜਿਨ੍ਹਾਂ ਨੇ ਹਲਕੇ ਲੜੇ ਨੇ ਕੋਈ ਕਾਂਗਰਸ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂਗਾ ਸਿਰਫ ਬੋਲਦੇ ਨੇ ਅਕਾਲੀਆਂ ਦੇ ਖਿਲਾਫ ਆ ਕਹਿੰਦਾ ਮੈਂ ਮੈਂ ਗੁਰੂਬਾਰਜ ਦੇ ਦਰਬਾਰ ਵਿੱਚ ਹਾਜ਼ਰ ਹਾਂ ਮੇਰੇ ਹੱਥ ਵੱਡੇ ਜਾਣ ਜੇ ਮੈਂ ਅਕਾਲੀ ਦਾ 1 ਵੋਟ ਨਹੀਂ ਪਾਈ ਤੇ ਤੇ ਜਿੰਨਾ ਜਿਹੜੇ ਕਹਿੰਦੇ ਨੇ ਉਹਨਾਂ ਦਾ ਰੱਬ ਕੱਖ ਨਾ ਰਹਿਣ ਦੇਵੇ ਜਦੋਂ ਹਾਰ ਹਾਰ ਹੁੰਦੀ ਆ ਉਦੋਂ ਤੁਹਾਡੇ ਨਾਲ ਆਜਦਾ ਜਾਂਦਾ ਜਦੋਂ ਜਿੱਤ ਹੁੰਦੀ ਤਾਂ ਉਹ ਆਪਣੀ ਹੁਣ ਇਹਨਾਂ ਨੂੰ ਆਪਣੀ ਕਰਤੂਤੀਆਂ ਵੋਟਾਂ ਪੈਣੀਆਂ ਨੇ ਵੀ ਇਹਨਾਂ ਦੀ ਕਰਤੂਤ ਕੀ ਆ ਪਹਿਲੇ ਪਹਿਲਾਂ ਜਿਹੜੀਆਂ ਵੋਟਾਂ ਅਸੈਂਬਲੀ ਚ ਪਈਆਂ ਉਹ ਸਾਡੀ ਮਿਹਨਤ ਦੀਆਂ ਪਈਆਂ ਨੇ ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਰਿਆ ਵਾਂ ਕੋਰ ਕਮੇਟੀ ਮੈਂਬਰ ਵੀ ਰਿਆ ਮੈਨੂੰ ਇਹੋ ਹੀ ਸਜ਼ਾ ਦਿੱਤੀ ਕਿ ਮੇਤੇ ਕੇਸ ਬਣਾਇਆ ਗਿਆ ਵੀ ਇਹ ਕਾਲੀ ਦਲ ਦਾ ਸੱਜਾ ਹੱਥ ਬਣਿਆ ਜਰਨਲ ਬਣਿਆ ਇਹਦੀਆਂ ਲੱਤਾਂ ਕੇ ਢੰਗ ਨਾਲ ਵੱਢ ਕੇ ਕਾਲੀ ਦਲ ਬਰਬਾਦ ਕੀਤਾ ਜਾਵੇ। ਬਹੁਤ ਤੁਹਾਨੂੰ ਕੈਂਡੀਡੇਟ ਮੈਂ ਕਹਿੰਦਾ ਉਹਨੂੰ ਆਲੇ-ਦੁਆਲੇ ਵਾਲਿਆਂ ਨੇ ਉਹਦੀ ਬੱਤ ਮਾਰ ਦਿੱਤੀ ਏ। ਉਹਨੇ ਕਹਿਣਾ ਕੀ ਉਹਦੀ ਮਤ ਮਾਰ ਦਿੱਤੀ ਏ। ਹਲਕਾ ਇਨਚਾਰਜਾ ਨੇ ਉਹਦੀ ਮਾਤ ਹੀ ਮਾਰ ਦਿੱਤੀ ਏ। ਕਾਂਗਰਸ ਦੇ ਹਲਕਾ ਸਾਨੂੰ ਅੱਜ ਤੱਕ ਨਹੀਂ ਕਿਸੇ ਨੇ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਜਾਣਾ। ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਬਣਿਆ ਰਿਹਾ ਵਾਂ। ਜਿਹੜਾ ਕੈਂਡੀਡੇਟ ਆ ਇਹਦੇ ਨਾਲੋਂ ਮੈਂ ਪਹਿਲਾਂ ਦਾ ਅਕਾਲੀ ਦਲ ਦਾ ਜ਼ਿਲ੍ਹੇ ਦਾ ਪ੍ਰਧਾਨ ਆ ਲੱਗਦਾ ਨਹੀਂ ਹਾਈ ਕਮਾਂਡ ਨੂੰ ਵੀ ਦਖਲ ਦੇਣਾ ਚਾਹੀਦਾ ਇਸੇ ਚਾ ਵੀ ਤੁਹਾਡੇ ਨਾਲ ਗੱਲਬਾਤ ਹਾਈ ਕਮਾਂਡ ਦੀ ਮਰਜ਼ੀ ਏ ਲੋਕ ਸ਼ਕਤੀ ਵੇਖ ਕੇ ਆਪੇ ਹਾਈ ਕਮਾਂਡ ਵੀ ਪਤਾ ਲੱਗੂਗਾ ਮੈਂ 50 ਬੰਦੇ ਸਿਰਫ ਸੱਦੇ ਸੀਗੇ ਅੱਜ ਆ ਵੇਖ ਲਓ ਕਿ ਕਿੰਨਾ ਸਾਰੀ ਕਰੀਮ ਬੈਠੀ ਹੋਈ ਏ ਬੋਲੇ ਸੋਨ ਹੈ ਸੋਨ ਹੈ ਇਹ ਕਾਦਰ ਬਾਈਦਗੀ ਤੋਂ ਬਾਹਰ ਤੁਹਾਡਾ ਨਹੀਂ ਪਰ ਤੁਸੀਂ ਆਜ਼ਾਦ ਲੜਨ ਦੀ ਫਸਲਾ ਧੜੇ ਹੋਲੇ ਲਓ ਉਹ ਆਜ਼ਾਦ ਲੜਦਾ ਕਿਹੜੀ ਗੱਲ ਹੈ ਅਸੀਂ ਵੋਟ ਤੁਹਾਨੂੰ ਮੈਂ ਪਹਿਲਾਂ ਕਹਤਾ ਅਹੀਂ ਵੋਟ ਕਾਲੀਦਾਲ ਨੂੰ ਪਾਵਾਂਗੇ ਸਿਰਫ ਆਪਣੀ ਤੇ ਆਪਣੇ ਪਰਿਵਾਰ ਦੀ ਲੇਕਿਨ ਅਸੀਂ ਦਰਦਰ ਤੇ ਜਾ ਕੇ ਤਰਲੇ ਨਹੀਂ ਮਾਰਾਂਗੇ ਜੇ ਇਹਨਾਂ ਨੇ ਸਾਨੂੰ ਨਾ ਮਤਲਬ ਸਹੀ ਤੰਗ ਨਾ ਸਾਡੇ ਨਾਲ ਗੱਲ ਨਾ ਕੀਤੀ ਅਸੀਂ ਦਰਦਰ ਤੇ ਨਹੀਂ ਜਾਵਾਂਗੇ ਆਪਣੀ ਮੂਰ ਚੜੀ ਅਕਾਲੀਦਾਲ ਨੂੰ ਪਾਵਾਂਗੇ ਕਾਲੀਦਾਲ ਇਹਨਾਂ ਦੇ ਪਿਓ ਦਾ ਨਹੀਂ ਕਾਲੀਦਾਲ ਸਾਡਾ ਹੈ ਅਸੀਂ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਅਸੀਂ ਕਾਲੀਦਾਲ ਦੇ ਉੱਤੇ ਕੰਟਰੋਲ ਕਰਨਾ ਹੀ ਕਰਾਂਗੇ